ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਾਂ ਕੱਲ੍ਹ ਤੁਹਾਡੇ ਸਾਹਮਣੇ ਹੰਨੇ ਹੰਨੇ ਪਾਤਸ਼ਾਹੀ ਪੁਸਤਕ ਦੇ ਅਧਿਆਇ ਸਤਾਈ ਦੀ ਸਮਾਪਤੀ ਕੀਤੀ ਸੀ। ਅੱਜ ਵਾਰੀ ਹੈ ਅਧਿਆਇ ਅਠਾਈ ਦੀ। ਤਾਂ ਸ਼ੁਰੂ ਕਰਦੇ ਹਾਂ ਜੀ ਅਧਿਆਇ ਅਠਾਈ। ਮਾਰਨ ਚੜ੍ਹਿਓ ਖਾਲਸੈ, ਮੁਇਓ ਆਪ ਦੁਖ ਪਾਏ। ਦੀਵਾਨ ਕੌੜਾ ਮੱਲ ਦੇ ਮਾਰੇ ਜਾਣ ਮਗਰੋਂ ਮੀਰ ਮੰਨੂ ਨੇ ਜਾਣ ਲਿਆ ਕਿ ਹੁਣ ਅਬਦਾਲੀ ਦਾ ਮੁਕਾਬਲਾ ਕਰਨਾ ਕਠਨ ਹੈ, ਸੋ ਉਸਨੇ ਹਥਿਆਰ ਸੁੱਟ ਦਿੱਤੇ। ਗਲ ਪੱਲਾ ਪਾ ਉਹ ਅਬਦਾਲੀ ਅੱਗੇ ਹਾਜ਼ਰ ਹੋਇਆ। ਦੱਸ ਹੁਣ ਤੇਰੇ ਜਿਹੇ ਝੂਠੇ, ਫਰੇਬੀ ਤੇ ਧੋਖੇਬਾਜ਼ ਨਾਲ ਕੀ ਸਲੂਕ ਕੀਤਾ ਜਾਏ? ਅਬਦਾਲੀ ਨੇ ਮੀਰ ਮੰਨੂ ਨੂੰ ਪੁੱਛਿਆ। ਜੇ ਤੁਸੀਂ ਵਪਾਰੀ ਹੋ ਤਾਂ ਸੌਦਾ ਕਰੋ ਤੇ ਮੇਰੀ ਰਿਹਾਈ ਦਾ ਮੁੱਲ ਦੱਸੋ। ਜੇ ਤੁਸੀਂ ਜ਼ਾਲਮ ਹੋ ਤਾਂ ਜਿਹੀ ਮੌਤ ਤੁਹਾਡੇ ਦਿਲ ਨੂੰ ਸ਼ਾਂਤੀ ਦੇਵੇ, ਮੈਨੂੰ ਵੈਸੀ ਮੌਤ ਦਿਓ। ਤੇ ਜੇ ਤੁਸੀਂ ਬਾਦਸ਼ਾਹ ਹੋ ਤਾਂ ਬਾਦਸ਼ਾਹਾਂ ਵਾਲੀ ਦਰਿਆਦਿਲੀ ਦਿਖਾਓ ਤੇ ਮੈਨੂੰ ਮੁਆਫ਼ ਕਰਕੇ ਰਿਹਾ ਕਰ ਦਿਓ। ਗੱਲਾਂ ਕਰਨ ਵਿੱਚ ਤਾਂ ਤੂੰ ਬਹੁਤ ਮਾਹਰ ਹੈ, ਕਾਸ਼ ਕਿਤੇ ਆਪਣੇ ਬੋਲਾਂ ਤੇ ਨਿਭਣ ਵਿੱਚ ਵੀ ਇੰਨਾ ਪੱਕਾ ਹੁੰਦਾ। ਖੈਰ, ਇਹ ਦੱਸ ਕਿ ਜੇ ਮੈਂ ਜੰਗ ਹਾਰ ਜਾਂਦਾ ਤੇ ਐਵੇਂ ਹੀ ਤੇਰੇ ਅੱਗੇ ਖੜ੍ਹਾ ਹੁੰਦਾ, ਜਿਵੇਂ ਤੂੰ ਮੇਰੇ ਅੱਗੇ ਖਲੋਤਾ ਹੈ, ਤਾਂ ਤੂੰ ਮੇਰੇ ਨਾਲ ਕੀ ਵਤੀਰਾ ਕਰਦਾ? ਅਬਦਾਲੀ ਨੇ ਫੇਰ ਮੀਰ ਮੰਨੂ ਨੂੰ ਪੁੱਛਿਆ। ਫੌਰਨ ਤੁਹਾਡਾ ਸਿਰ ਕੱਟ ਕੇ ਦਿੱਲੀ ਬਾਦਸ਼ਾਹ ਅੱਗੇ ਲਿਜਾ ਪੇਸ਼ ਕਰਦਾ, ਮੀਰ ਮੰਨੂ ਝੱਟ ਬੋਲਿਆ। ਅਬਦਾਲੀ ਸੁਣ ਕੇ ਭਾਵੇਂ ਹੱਸਿਆ, ਪਰ ਫੇਰ ਵੀ ਉਸਨੂੰ ਇਹ ਗੱਲ ਵੱਡੀ ਦਲੇਰੀ ਵਾਲੀ ਜਾਪੀ। ਉਸਨੇ ਮੀਰ ਮੰਨੂ ਨੂੰ ਪੰਜਾਹ ਲੱਖ ਦਾ ਦੰਡ ਤਾਂ ਲਾਇਆ, ਪਰ ਉਸਦੀ ਬਹਾਦਰੀ ਤੋਂ ਖੁਸ਼ ਹੋ ਕੇ ਪੰਜਾਬ ਦੀ ਸੂਬੇਦਾਰੀ ਉਸਦੇ ਹਵਾਲੇ ਕਰ ਦਿੱਤੀ। ਅਬਦਾਲੀ ਦੀ ਸ਼ਹਿ ਪ੍ਰਾਪਤ ਮੀਰ ਮੰਨੂ ਨੂੰ ਹੁਣ ਕੋਈ ਬਾਹਰੀ ਖ਼ਤਰਾ ਨਹੀਂ ਰਿਹਾ ਸੀ। ਉਸਨੇ ਸਾਰਾ ਧਿਆਨ ਆਪਣੇ ਇੱਕੋ ਇੱਕ ਬਚੇ ਵਿਰੋਧੀ ਵੱਲ ਕੀਤਾ, ਜਿਸ 'ਤੇ ਉਸਨੂੰ ਬਗਾਵਤ ਦਾ ਪੂਰਾ ਸ਼ੱਕ ਸੀ। ਉਸਨੇ ਖਾਲਸੇ ਨੂੰ ਲਿਖ ਕੇ ਦਿੱਤੀ ਸਾਰੀ ਜਗੀਰ ਤੇ ਕਰਾਰ ਤੋੜ ਦਿੱਤੇ ਤੇ ਗੁਰੂ ਕੇ ਚੱਕ ਦੇ ਨਾਂ ਲਾਏ ਗਏ ਸਾਰੇ ਪਿੰਡ ਆਪਣੇ ਕਬਜ਼ੇ ਵਿੱਚ ਲੈ ਲਏ।
ਕਿਉਂਕਿ ਦੁਰਾਨੀ ਜਾਂਦਾ ਹੋਇਆ ਆਪਣੇ ਗਿਲਜਿਆਂ ਦੀ ਇੱਕ ਵੱਡੀ ਟੁਕੜੀ ਲਾਹੌਰ ਛੱਡ ਗਿਆ ਸੀ। ਉਸ ਦੇ ਹੌਸਲੇ 'ਤੇ ਮੰਨੂ ਸੋਚ ਰਿਹਾ ਸੀ ਕਿ ਜੇ ਸਿੱਖਾਂ ਨੇ ਥੋੜ੍ਹੀ ਬਹੁਤ ਹੀਲ ਹੁੱਜਤ ਵੀ ਕੀਤੀ ਤਾਂ ਦੁਰਾਨੀਆਂ ਨੂੰ ਉਹਨਾਂ 'ਤੇ ਚਾੜ੍ਹ ਦੇਵੇਗਾ। ਹੁਣ ਲਾਹੌਰ ਦਰਬਾਰ ਵਿੱਚ ਦੀਵਾਨ ਕੌੜਾ ਮੱਲ ਜਿਹਾ ਕੋਈ ਸਿੱਖ ਹਿਤੈਸ਼ੀ ਵੀ ਨਹੀਂ ਰਿਹਾ ਸੀ। ਸੋ ਦਰਬਾਰੀਆਂ ਨੇ ਮੀਰ ਮੰਨੂ ਕੋਲ ਸਿੱਖਾਂ ਵਿਰੁੱਧ ਝੂਠੀਆਂ ਸੱਚੀਆਂ ਤੋਹਮਤਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ। ਮੀਰ ਮੰਨੂ ਨੇ ਸਿੱਖਾਂ ਦੇ ਕਤਲੇਆਮ ਦੇ ਹੁਕਮ ਜਾਰੀ ਕਰ ਦਿੱਤੇ। ਉਸਨੇ ਫੌਜ ਨੂੰ ਇਹ ਕਹਿ ਕੇ ਪਿੰਡਾਂ 'ਤੇ ਚਾੜ੍ਹ ਦਿੱਤਾ ਕਿ ਜਿੱਥੇ ਵੀ ਕੋਈ ਸਿੱਖ ਮਿਲੇ, ਉਸ ਦੇ ਦਾੜ੍ਹੀ ਕੇਸ ਮੁੰਨ ਦਿੱਤੇ ਜਾਣ ਤੇ ਜੇ ਉਹ ਵਿਰੋਧ ਕਰੇ ਤਾਂ ਮੌਤ ਦੇ ਘਾਟ ਉਤਾਰ ਦਿੱਤਾ ਜਾਏ। ਪਹਾੜੀ ਰਾਜਿਆਂ ਵੱਲ ਵੀ ਉਸਨੇ ਸੁਨੇਹੇ ਭੇਜ ਦਿੱਤੇ ਕਿ ਸਿੱਖਾਂ ਦਾ ਵੱਧ ਤੋਂ ਵੱਧ ਕਤਲੇਆਮ ਕਰੋ ਤੇ ਲਾਹੌਰ ਦਰਬਾਰ ਤੋਂ ਵੱਡੇ ਇਨਾਮ ਪ੍ਰਾਪਤ ਕਰੋ। ਪੱਤਾ-ਪੱਤਾ ਮੁੜ ਸਿੰਘਾਂ ਦਾ ਵੈਰੀ ਹੋ ਗਿਆ। ਮੀਰ ਮੰਨੂ ਦੁਆਰਾ ਕੀਤੀ ਜਾ ਰਹੀ ਇਹ ਕਤਲੇਆਮ ਸਿੱਖਾਂ ਦੇ ਅੱਜ ਤੱਕ ਹੋਏ ਕਤਲੇਆਮ ਵਿੱਚੋਂ ਸਭ ਤੋਂ ਭਿਆਨਕ ਤੇ ਤਸ਼ੱਦਦ ਭਰੀ ਸੀ। ਇਸ ਕਤਲੇਆਮ ਨੇ ਫਰਖਸ਼ੀਅਰ ਤੇ ਜ਼ਕਰੀਏ ਦੇ ਜ਼ੁਲਮਾਂ ਨੂੰ ਵੀ ਮਾਤ ਪਾ ਦਿੱਤੀ। ਹੁਣ ਤੱਕ ਮੁਗਲ ਦਰਬਾਰ ਉਹਨਾਂ ਸਿੰਘਾਂ 'ਤੇ ਹੀ ਕਹਿਰ ਢਾਉਂਦਾ ਰਿਹਾ ਸੀ ਜੋ ਹਕੂਮਤ ਵਿਰੁੱਧ ਬਗਾਵਤ ਕਰਦੇ ਸਨ। ਪਰ ਮੀਰ ਮੰਨੂ ਨੇ ਬੁੱਢੇ, ਬੱਚੇ, ਮਾਵਾਂ ਦਾ ਕਤਲੇਆਮ ਸ਼ੁਰੂ ਕੀਤਾ। ਸੈਂਕੜੇ ਸਿੰਘ ਕਤਲ ਕਰਕੇ ਉਹਨਾਂ ਦੇ ਸਿਰਾਂ ਨਾਲ ਖੂਹ ਭਰ ਦਿੱਤੇ ਗਏ। ਅੱਜ ਤੱਕ ਮੁਗਲਾਂ ਤੋਂ ਜੋ ਨਹੀਂ ਹੋਇਆ, ਮੈਂ ਉਹ ਕਰਾਂਗਾ। ਮੁਗਲ ਬਾਦਸ਼ਾਹ ਤੇ ਸੂਬੇਦਾਰ ਆਪਣੀ ਸਾਰੀ ਤਾਕਤ ਸਿੰਘਾਂ ਨੂੰ ਮਾਰਨ 'ਤੇ ਗਵਾਉਂਦੇ ਰਹੇ। ਮੈਂ ਇਹਨਾਂ ਸਿੱਖਾਂ ਦਾ ਪੈਦਾ ਹੋਣਾ ਹੀ ਬੰਦ ਕਰ ਦਿਆਂਗਾ। ਮੈਂ ਇਹਨਾਂ ਨੂੰ ਜੰਮਣ ਵਾਲਿਆਂ ਦਾ ਕਤਲੇਆਮ ਕਰਾਂਗਾ। ਇਹਨਾਂ ਦੇ ਬੱਚਿਆਂ ਉੱਤੇ ਉਹਨਾਂ ਦੀਆਂ ਮਾਵਾਂ ਅੱਗੇ ਐਸਾ ਕਹਿਰ ਢਾਹਾਂਗਾ ਕਿ ਅੱਗੇ ਤੋਂ ਕੋਈ ਸਿੱਖ ਔਰਤ ਬੱਚਾ ਪੈਦਾ ਕਰਨ ਤੋਂ ਖੌਫ ਖਾਵੇਗੀ। ਦੁੱਧ ਚੁੰਘਦੇ ਬਾਲ ਮਾਵਾਂ ਸਮੇਤ ਕੈਦ ਕਰਕੇ ਲਾਹੌਰ ਲਿਆਂਦੇ ਜਾਣ ਲੱਗੇ। ਮੁੱਲਾਂਪੁਰ ਦੇ ਕਮਾਦਾਂ ਵਿੱਚ ਆਪਣੇ ਛੋਟੇ ਬਾਲ ਨੂੰ ਲੈ ਕੇ ਲੁਕੀ ਬੈਠੀ ਇੱਕ ਮਾਂ ਵਾਰ-ਵਾਰ ਬਾਲ ਦੇ ਮੱਥੇ 'ਤੇ ਪਿਆਰ ਦੇ ਰਹੀ ਸੀ। ਅੱਜ ਤੂੰ ਮੈਨੂੰ ਮਿੱਠੀਆਂ ਹੀ ਤਲੀ ਦਾਨੀ ਐ। ਤੂੰ ਮੇਰਾ ਬਹਾਦਰ ਪੁੱਤਰ ਤਾਂ ਏਂ, ਤਾਂ ਕਰਕੇ। ਤੈਨੂੰ ਬਾਬਾ ਬੰਦਾ ਸਿੰਘ ਬਹਾਦਰ ਦੇ ਸੂਰਮੇ ਪੁੱਤਰ ਬਾਬਾ ਅਜੈ ਸਿੰਘ ਦੀ ਬਾਤ ਸੁਣਾਵਾਂ? ਅੱਖਾਂ ਭਰਦੀ ਮਾਂ ਬੋਲੀ, ਹਾਂ ਮਾਂ। ਛੋਟੇ ਜਿਹੇ ਸਨ ਬੰਦਾ ਬਹਾਦਰ ਸਿੰਘ ਉਦੋਂ। ਸ਼ਿਕਾਰ ਦਾ ਬਹੁਤ ਸ਼ੌਕ ਸੀ ਉਹਨਾਂ ਨੂੰ। ਇੱਕ ਦਿਨ ਇੱਕ ਹਿਰਨ ਦਾ ਸ਼ਿਕਾਰ ਕੀਤਾ। ਜਦ ਉਸ ਦਾ ਢਿੱਡ ਪਾੜਿਆ ਤਾਂ ਉਸ ਵਿੱਚੋਂ ਹਿਰਨ ਦੇ ਤਿੰਨ ਛੋਟੇ-ਛੋਟੇ ਬੱਚੇ ਅੱਖਾਂ ਸਾਹਮਣੇ ਤੜਫਦੇ ਮਰ ਗਏ।
ਇਸ ਸਾਕੇ ਨੇ ਬਾਲ ਨੂੰ ਵੈਰਾਗੀ ਕਰ ਦਿੱਤਾ। ਇੱਕ ਦਿਨ ਅਨੰਦਪੁਰੀ ਦੇ ਸੁਆਮੀ ਉਹਦੇ ਡੇਰੇ 'ਤੇ ਪਹੁੰਚੇ। ਸਿਰ 'ਤੇ ਹੱਥ ਰੱਖਿਆ ਤੇ ਪੰਜਾਬ ਵੱਲ ਤੋਰਿਆ। ਬਾਬਾ ਜੀ ਨੇ ਜ਼ਾਲਮ ਮੁਗਲਾਂ ਦੇ ਘਰੀਂ ਸੱਥਰ ਵਿਛਾ ਦਿੱਤੇ। ਖਾਲਸਾ ਰਾਜ ਕਾਇਮ ਕੀਤਾ ਤੇ ਫਿਰ ਹਕੂਮਤ ਨਾਲ ਲੜਦੇ-ਲੜਦੇ ਇੱਕ ਦਿਨ ਗੁਰਦਾਸ ਨੰਗਲ ਵਿੱਚੋਂ ਕੈਦ ਕਰ ਲਏ ਗਏ। ਉਹਨਾਂ ਨੂੰ ਡਲਾਉਣ ਲਈ ਉਹਨਾਂ ਦੇ ਸਾਹਮਣੇ ਸਿੰਘਾਂ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਜਾਣ ਲੱਗਾ। ਜਦ ਬਾਬਾ ਜੀ ਅਡੋਲ ਬੈਠੇ ਰਹੇ ਤਾਂ ਜ਼ਾਲਮਾਂ ਨੇ ਬਾਬਾ ਜੀ ਦੇ ਪੌਣੇ ਕੁ ਚਾਰ ਸਾਲ ਦੇ ਭੁਝੰਗੀ ਅਜੈ ਸਿੰਘ ਨੂੰ ਬਾਬਾ ਜੀ ਦੇ ਸਾਹਮਣੇ ਲਿਆਂਦਾ। ਉਹਨਾਂ ਨੇ ਬਾਲ ਦਾ ਸੀਨਾ ਪਾੜਿਆ ਤੇ ਉਸ ਦਾ ਕਾਲਜਾ ਕੱਢ ਕੇ ਬਾਬਾ ਜੀ ਦੇ ਮੂੰਹ ਵਿੱਚ ਪਾਉਣ ਲੱਗੇ ਤੇ ਬਾਬਾ ਜੀ ਅੱਗੋਂ ਧੰਨ ਗੁਰੂ ਨਾਨਕ ਤੇ ਸਤਿ ਕਰਤਾਰ ਜਪਦੇ ਰਹੇ। ਤੈਨੂੰ ਪਤਾ ਹੈ ਪੁੱਤਰ ਕਿ ਬਚਪਨ ਵਿੱਚ ਹਿਰਨ ਦੇ ਮਰੇ ਬੱਚੇ ਦੇਖ ਕੇ ਡੋਲ ਜਾਣ ਵਾਲਾ ਬਾਬਾ ਬੰਦਾ ਸਿੰਘ ਆਪਣੇ ਪੁੱਤਰ ਦਾ ਦਿਲ ਮੂੰਹ ਵਿੱਚ ਕਿਵੇਂ ਪਵਾ ਗਿਆ? ਤਿਵੇਂ ਮਾਂ, ਕਿਉਂਕਿ ਪੰਥ ਦੇ ਵਾਲੀ ਕਲਗੀਧਰ ਪਿਤਾ ਜੀ ਦਾ ਹੱਥ ਉਸ ਦੇ ਸਿਰ 'ਤੇ ਆ ਗਿਆ ਸੀ। ਬਾਬਾ ਅਜੈ ਥਿੰਦ ਨੂੰ ਦੁੱਖ ਨਹੀਂ ਲੱਦਿਆ। ਜਿਹੜਾ ਜੈਕਾਰੇ ਛੱਡਦਾ ਸ਼ਹੀਦ ਹੋਵੇ, ਉਹ ਪੀੜਾਂ ਤੋਂ ਮੁਕਤ ਹੋ ਜਾਂਦਾ ਹੈ ਪੁੱਤਰ। ਦੁਨੀਆਂ ਦੀਆਂ ਸਾਰੀਆਂ ਪੀੜਾਂ ਰਲ ਕੇ ਵੀ ਉਸ ਦਾ ਕੁਝ ਨਹੀਂ ਵਿਗਾੜ ਸਕਦੀਆਂ। ਗ੍ਰਿਫਤਾਰ ਕਰਕੇ ਲਿਆਂਦੀਆਂ ਗਈਆਂ ਮਾਵਾਂ ਵਿੱਚ ਇਹ ਮਾਂ ਤੇ ਪੁੱਤਰ ਵੀ ਬੈਠੇ ਚੱਕੀ ਪੀਹ ਰਹੇ ਹਨ। ਬਾਲਾਂ ਨੂੰ ਮਾਵਾਂ ਦੀਆਂ ਗੋਦੀਆਂ 'ਚੋਂ ਖੋਹ-ਖੋਹ ਕੇ ਕੋਹਿਆ ਜਾ ਰਿਹਾ ਹੈ। ਇਹ ਕੀ ਤਲ ਰਹੇ ਐਂ ਮਾਂ? ਬਾਲ ਨੇ ਆਪਣੀ ਮਾਂ ਨੂੰ ਪੁੱਛਿਆ। ਵੱਡੇ ਭਾਗਾਂ ਵਾਲੇ ਇਹ ਬਾਲ ਸ਼ਹੀਦ ਹੋ ਰਹੇ ਐ ਮੇਰੇ ਬੱਚੇ। ਇੰਨੀਆਂ ਛੋਟੀਆਂ ਉਮਰਾਂ ਵਿੱਚ ਪੰਥ ਤੋਂ ਆਪਾ ਵਾਰ ਜਾਣ ਵਾਲੇ ਬਾਲ ਜ਼ਰੂਰ ਦਰਗਾਹ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਸੰਗਤ ਮਾਣਦੇ ਹੋਣਗੇ। ਮੈਂ ਵੀ ਥੀਦ ਹੋਣਾ ਮਾਂ, ਮੈਂ ਵੀ ਬਾਬਾ ਫਤਿਹ ਸਿੰਘ ਨੂੰ ਮਿਲਣਾ। ਹਾਂ ਪੁੱਤਰ, ਸੱਚੇ ਪਾਤਸ਼ਾਹ ਤੇਰੇ ਭਾਗ ਵੀ ਜਗਾਉਣ ਤੇ ਤੇਰੇ ਲੇਖਾਂ ਵਿੱਚ ਵੀ ਕੋਈ ਮੁਗਲ ਬਰਛੀ ਲਿਖੀ ਹੋਵੇ। ਅੱਥਰੂ ਸੰਭਾਲਦਿਆਂ ਮਾਂ ਬੋਲੀ। ਮਿੱਤ ਇਸ ਬਾਲ ਦੀ ਵੀ ਆ ਗਈ। ਮੁਗਲ ਸਿਪਾਹੀ ਨੇ ਪਿੱਛੋਂ ਦੀ ਮਾਂ ਦੇ ਗਲੇ ਵਿੱਚ ਬਾਹਾਂ ਪਾਈ ਖਲੋਤੇ ਬਾਲ ਨੂੰ ਫੜ ਕੇ ਖਿੱਚਿਆ ਤੇ ਮਾਂ ਨੇ ਅੱਖਾਂ ਬੰਦ ਕਰ ਲਈਆਂ। ਜਦ ਉਸ ਨੇ ਅੱਖਾਂ ਖੋਲ੍ਹੀਆਂ ਤਾਂ ਪਾਣੀ ਦੀਆਂ ਦੋ ਧਾਰਾਂ ਉਹਨਾਂ ਵਿੱਚੋਂ ਵਹਿ ਤੁਰੀਆਂ। ਇੱਕ ਸਿਪਾਹੀ ਨੇਜੇ ਨੂੰ ਤਿੱਖਾ ਕਰ ਰਿਹਾ ਹੈ। ਉਸਨੇ ਹੇਠੋਂ ਧਰਤੀ 'ਤੇ ਟਿਕਾ ਕੇ ਨੇਜਾ ਸਿੱਧਾ ਖੜ੍ਹਾ ਕੀਤਾ।
ਬਾਲ ਨੂੰ ਦੂਜੇ ਸਿਪਾਹੀਆਂ ਨੇ ਜ਼ੋਰ ਨਾਲ ਉਤਾਂਹ ਨੂੰ ਸੁੱਟਿਆ ਤੇ ਬਾਲ ਨੇ ਜੈਕਾਰਾ ਛੱਡਿਆ, ਖੁਸ਼ੀਆਂ ਦੇ ਜੈਤਾਲੇ ਦਦਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਤੇ ਉਹ ਬਰਛੇ ਵਿੱਚ ਪਰੋਇਆ ਗਿਆ। ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੇ ਮਨ ਨੂੰ ਭਾਵੇ। ਤੇ ਰਹਿੰਦਾ ਜੈਕਾਰਾ ਉਸ ਦੀ ਮਾਤਾ ਨੇ ਪੂਰਾ ਕੀਤਾ ਤੇ ਸਾਰੀਆਂ ਸਿੰਘਣੀਆਂ ਨੇ ਇਕੱਠਿਆਂ ਸਤਿ ਸ਼੍ਰੀ ਅਕਾਲ ਕਹਿ ਕੇ ਜਵਾਬ ਦਿੱਤਾ। ਧੰਨ ਗੁਰੂ ਨਾਨਕ ਤੇ ਸਤ ਕਰਤਾਰ ਦੇ ਬੋਲ ਮਾਯੂਸ ਹੋ ਰਹੀ ਹਵਾ ਨੂੰ ਜਿਉਣ ਜੋਗਾ ਕਰ ਰਹੇ ਹਨ। ਜੇ ਇਹ ਬੋਲ ਨਾ ਗੂੰਜਦੇ ਤਾਂ ਸ਼ਾਇਦ ਹਵਾ ਦਾ ਆਪਦਾ ਦਮ ਘੁੱਟ ਜਾਂਦਾ। ਮਾਸੂਮ ਬਾਲ ਕੋਹੇ ਜਾ ਰਹੇ ਹਨ, ਨੇਜਿਆਂ 'ਤੇ ਟੰਗੇ ਜਾ ਰਹੇ ਹਨ, ਵੱਢੇ ਜਾ ਰਹੇ ਹਨ। ਕੁਝ ਜੱਲਾਦ ਉਹਨਾਂ ਟੋਟਿਆਂ ਨੂੰ ਰੱਸੀਆਂ ਵਿੱਚ ਪਰੋ ਰਹੇ ਹਨ। ਜਿਨ੍ਹਾਂ ਝੋਲੀਆਂ ਵਿੱਚ ਉਹ ਬਾਲ ਚੁੱਕੇ ਗਏ ਸਨ, ਉਹਨਾਂ ਗਲਾਂ ਵਿੱਚ ਹੀ ਉਹ ਹਾਰ ਪਾਏ ਜਾਂਦੇ ਹਨ। ਇੱਕ ਮੁਗਲ ਸਿਪਾਹੀ ਕੀ ਦੇਖਦਾ ਹੈ ਕਿ ਇੱਕ ਮਾਈ ਉਸ ਨੂੰ ਇਸ਼ਾਰਾ ਕਰਕੇ ਬੁਲਾ ਰਹੀ ਹੈ। ਉਹ ਹੈਰਾਨ ਹੈ ਕਿ ਐਸੇ ਕਹਿਰੀ ਸਮੇਂ ਉਹ ਉਸ ਨੂੰ ਕੀ ਕਹੇਗੀ। ਨਾਲ ਦਾ ਸਿਪਾਹੀ ਬੋਲਿਆ, "ਜਾ, ਸੁਣ ਆ ਵਿਚਾਰੀ ਦੀ ਗੱਲ, ਉਹ ਥੋੜ੍ਹੇ ਕਰੁਣਾ ਦੇ ਘਰ ਵੀ ਹਨ।" ਐਸਾ ਵਰਤਾਰਾ ਕਿਸੇ ਨੂੰ ਵੀ ਮਨ ਕਰ ਦਵੇ, ਮੌਨ ਕਰ ਦਵੇ। ਨਾਲ ਦੇ ਸਿਪਾਹੀ ਨੇ ਫੇਰ ਕਿਹਾ, "ਜਾ, ਸ਼ਾਇਦ ਪਾਣੀ ਮੰਗਦੀ ਹੋਵੇ, ਦੇ ਦਈਂ, ਜੇ ਪਾਣੀ ਜਾਂ ਕੁਝ ਹੋਰ ਮੰਗਦੀ ਹੋਈ ਤਾਂ।" ਮੰਨੂ ਦਾ ਹੁਕਮ ਬਜਾਉਂਦੇ-ਬਜਾਉਂਦੇ ਆਪਾਂ ਵੀ ਉਸ ਜਿਹੇ ਜ਼ਾਲਮ ਹੁੰਦੇ ਜਾ ਰਹੇ ਹਾਂ। ਜਾ ਸੁਣ ਆ। ਦੂਜਾ ਸਿਪਾਹੀ ਮਾਂ ਕੋਲ ਗਿਆ ਤੇ ਕੁਝ ਚਿਰ ਮਗਰੋਂ ਰੋਂਦਾ ਹੋਇਆ ਵਾਪਸ ਆਇਆ। "ਕੀ ਹੋਇਆ, ਕੀ ਕਿਹਾ ਉਸਨੇ?" ਜਿਸ ਸਿਪਾਹੀ ਨੇ ਭੇਜਿਆ ਸੀ, ਉਸਨੇ ਪੁੱਛਿਆ। ਪਰ ਵਾਪਸ ਆਇਆ ਸਿਪਾਹੀ ਤ੍ਰਿਪ-ਤ੍ਰਿਪ ਹੰਝੂ ਸਿੱਟ ਰਿਹਾ, ਉਸ ਤੋਂ ਕੁਝ ਵੀ ਬੋਲਿਆ ਨਹੀਂ ਜਾ ਰਿਹਾ ਸੀ। "ਉਹ ਦੱਸ ਤਾਂ ਸਹੀ, ਐਸਾ ਕੀ ਕਹਿ ਦਿੱਤਾ ਉਹਨੇ, ਐਸਾ ਕੀ ਮੰਗ ਲਿਆ, ਜੋ ਤੇਰਾ ਰੋਣ ਨਿਕਲ ਗਿਆ?" ਉਹ ਕਹਿੰਦੀ ਤੇ ਇਸ ਸਿਪਾਹੀ ਦੀ ਇੰਨਾ ਕਹਿੰਦੇ ਦੀ ਫੇਰ ਭੁੱਬ ਨਿਕਲ ਗਈ। ਉਹ ਕਹਿੰਦੀ ਕਿ ਜੋ ਹਾਰ ਤੂੰ ਮੇਰੇ ਗਲ ਵਿੱਚ ਪਾ ਕੇ ਗਿਆ ਹੈਂ, ਉਹ ਮੇਰੇ ਬੱਚੇ ਦਾ ਨਹੀਂ, ਮੇਰੇ ਬੱਚੇ ਦਾ ਤਾਂ ਉਹ ਹੈ, ਜੋ ਉਹ ਬੀਬੀ ਦੇ ਗਲ ਪਾਇਆ ਹੋਇਆ। ਮੇਰੇ ਗਲ ਵਿੱਚ ਮੇਰੇ ਬੱਚੇ ਦੇ ਟੁਕੜਿਆਂ ਦਾ ਹਾਰ ਲਿਆ ਕੇ ਪਾ। ਮੇਰੀ ਇੰਨੀ ਕੁ ਬੇਨਤੀ ਪ੍ਰਵਾਨ ਕਰ। ਨਾਲੇ ਜਿਹਦੇ ਬਾਲ ਦਾ ਹਾਰ ਤੂੰ ਮੇਰੇ ਗਲ ਪਾ ਗਿਆ, ਉਹਦੀ ਮਾਂ ਲੱਭ ਕੇ ਇਹ ਉਹਦੀ ਝੋਲੀ ਪਾ। ਤੇ ਇੰਨਾ ਕਹਿ ਕੇ ਉਹ ਧਾਹੀਂ ਰੋ ਪਿਆ। ਕੋਈ ਇੰਨਾ ਸਬਰ ਵਿੱਚ ਕਿਵੇਂ ਹੋ ਸਕਦਾ ਹੈ? ਐਸਾ ਕੀ ਦੇ ਦਿੱਤਾ ਇਹਨਾਂ ਨੂੰ ਉਹਨਾਂ ਦੇ ਗੁਰੂ ਨੇ, ਐਨੇ ਸਹਿਜ ਕਿਵੇਂ ਹੋ ਸਕਦੇ ਨੇ ਇਹ ਲੋਕ?
ਇਹ ਸਿੱਖ ਨੇ ਹਮੀਦ, ਸਦੀਆਂ ਲੱਗੀਆਂ ਨੇ ਇਹਨਾਂ ਦੀ ਘਾੜਨ ਘੜਨ ਨੂੰ, ਡੋਲਣਗੇ ਨਹੀਂ ਇਹ ਕਦੇ ਵੀ। ਇਹ ਗੱਲ ਹੁਣ ਮੀਰ ਮੰਨੂ ਨੂੰ ਕੌਣ ਸਮਝਾਵੇ? ਇਹ ਸਿੱਖ ਨੇ ਤੇ ਸਿੱਖ ਨਾਮ ਹੀ ਸਿਦਕ ਤੇ ਦਲੇਰੀ ਦਾ ਹੈ। ਧੰਨ ਗੁਰੂ ਨਾਨਕ ਤੇ ਸਤ ਕਰਤਾਰ ਦੇ ਬੋਲ ਮਰਦੀ ਜਾ ਰਹੀ ਹਵਾ ਨੂੰ ਵੀ ਜੀਵਨ ਬਖਸ਼ ਰਹੇ ਹਨ। ਜੇ ਇਹ ਬੋਲ ਨਾ ਗੂੰਜਦੇ ਹੁੰਦੇ ਤਾਂ ਸ਼ਾਇਦ ਹਵਾ ਦਾ ਆਪਦਾ ਦਮ ਘੁੱਟ ਜਾਂਦਾ। ਇੱਕ ਤਿੰਨ ਕੁ ਸਾਲ ਦਾ ਬੱਚਾ ਚੱਕੀ ਪੀਹਣ ਵਿੱਚ ਆਪਣੀ ਮਾਂ ਦੀ ਮਦਦ ਕਰ ਰਿਹਾ ਹੈ। ਉਹ ਆਪਣੇ ਛੋਟੇ ਜਿਹੇ ਹੱਥ ਚੱਕੀ ਦੇ ਹੱਥ ਨੂੰ ਪਾਉਂਦਾ ਹੈ, ਪਰ ਚੱਕੀ ਦਾ ਗੇੜ ਉਸ ਦੀ ਛੋਟੀ ਜਿਹੀ ਬਾਂਹ ਨਾਲੋਂ ਵੱਡਾ ਹੈ। ਸੋ ਉਹ ਹੱਥਾ ਫੜ ਕੇ ਚੱਕੀ ਦੇ ਨਾਲ ਘੁੰਮਣ ਲੱਗਦਾ ਹੈ। ਬੱਬ ਬੱਥ। ਚਾਰ ਕੁ ਗੇੜਿਆਂ ਮਗਰੋਂ ਉਹ ਥੱਕ ਕੇ ਬੈਠ ਜਾਂਦਾ ਹੈ। ਆਪਣੇ ਆਲੇ ਦੁਆਲੇ ਹੋ ਰਹੀਆਂ ਸ਼ਹਾਦਤਾਂ ਨੂੰ ਮੱਥਾ ਟੇਕ ਦਿੰਦਾ ਹੈ। ਮਾਂ ਨੇ ਕਿਹਾ ਜੋ ਹੈ ਕਿ ਜਦ ਕੋਈ ਬਾਲ ਸ਼ਹੀਦ ਹੋਵੇ ਤਾਂ ਹੱਥ ਜੋੜ ਕੇ ਸਿਰ ਨਿਵਾ ਕੇ ਫਤਿਹ ਬੁਲਾਵੇ। ਸੋ ਉਹ ਇਸੇ ਤਰ੍ਹਾਂ ਕਰਦਾ ਹੈ। ਜਦ ਹੀ ਕੋਈ ਬਾਲ ਨੇਜੇ ਵਿੱਚ ਪਰੋਇਆ ਜਾਂਦਾ ਹੈ, ਉਹ ਮੱਥਾ ਟੇਕ ਦਿੰਦਾ ਹੈ। ਆਪਣੀ ਉਮਰ ਦੇ ਇੱਕ ਬਾਲ ਨੂੰ ਸ਼ਹੀਦ ਹੁੰਦਿਆਂ ਦੇਖ ਕੇ ਉਹ ਬੋਲਿਆ, ਇਹ ਥਾਨੂੰ ਨਿੱਤਿਆਂ ਨੂੰ ਤੱਤੋਂ ਮਾਲਦੇ ਆਂ? ਮਰ ਨਹੀਂ ਰਹੇ ਪੁੱਤਰ, ਸ਼ਹੀਦ ਹੋ ਰਹੇ ਨੇ ਇਹ ਬਾਲ। ਤੁਹਾਡਾ ਸਭ ਦਾ ਇੰਨਾ ਕੁ ਤਪ ਰਹਿੰਦਾ ਸੀ ਮੇਰੇ ਬੱਚੇ, ਤੁਸੀਂ ਅਗਲੇ ਜਨਮਾਂ ਵਿੱਚ ਪਾਤਸ਼ਾਹ ਬਣ ਕੇ ਜਨਮ ਲੈਣਾ ਹੈ। ਸ਼ਹਾਦਤਾਂ ਦੇ ਬਦਲੇ ਤੁਹਾਨੂੰ ਬਾਦਸ਼ਾਹੀਆਂ ਮਿਲਣੀਆਂ ਹਨ। ਤੁਹਾਡੀ ਉਮਰ ਨਿੱਕੀ ਕਿੱਥੇ ਹੈ? ਤੁਸੀਂ ਤਾਂ ਬਾਬੇ ਹੋ। ਤੁਹਾਡੇ ਅਗਲੇ ਜਨਮਾਂ ਵਿੱਚ ਪੰਥ ਤੁਹਾਡੇ ਕਹੇ ਬੋਲਾਂ ਨੂੰ ਸਿਰ ਨਿਵਾਇਆ ਕਰੇਗਾ। ਤੁਸੀਂ ਕਹਿਣੀ ਤੇ ਕਰਨੀ ਦੇ ਸੂਰੇ ਹੋਵੋਗੇ। ਤੁਹਾਡੀ ਕਹੀ ਗੱਲ ਨੂੰ ਪੰਥ ਸਤਿਕਾਰ ਨਾਲ ਦਿਲਾਂ ਵਿੱਚ ਥਾਂ ਦਿਆ ਕਰੇਗਾ। ਤੁਸੀਂ ਨਿੱਕੇ ਕਿੱਥੇ ਹੋ ਮੇਰੇ ਬੱਚੇ, ਤੁਸੀਂ ਤਾਂ ਬਾਬੇ ਹੋ। ਥੀ ਤਾਂ ਮਾਂ, ਕਹਿੰਦਾ ਹੋਇਆ ਉਹ ਮੁਗਲ ਸਿਪਾਹੀ ਦੀ ਉਂਗਲ ਫੜ ਕੇ ਤੁਰ ਪਿਆ। ਵਾਹਿਗੁਰੂ। ਬਾਕੀ ਰਹਿੰਦਾ ਭਾਗ ਆਪਾਂ ਕੱਲ੍ਹ ਸਾਂਝਾ ਕਰਾਂਗੇ। ਸ਼ੁਕਰੀਆ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।